ਮੌੜ ਮੰਡੀ ਦੇ ਪਿਆਰੇ ਭਮੱਕੜੋ, ਐਸੇ ਰੋਡ ਤੇ ਉਦੋਂ ਆਏ ਸੀ ਜਦੋਂ ਗੱਡੀ ਤਾਹਾਂ ਚੱਕ ਲਈ ਸੀ, ਅੱਜ ਵੀ ਉਹੀ ਪਿਆਰ ਹੈ। ਸੋ ਆਹ ਪਿਆਰ ਜਿਹੜਾ ਇਹਦਾ ਕੋਈ ਮੁੱਲ ਨਹੀਂ ਕਿਸੇ ਕਰੰਸੀ। ਬਹੁਤ ਬਹੁਤ ਤੁਹਾਡਾ ਧੰਨਵਾਦ। ਜਦੋਂ ਖੁੱਡੀਆਂ ਸਾਹਿਬ ਜਿੱਤ ਗਏ, ਉਹ ਤੋਂ ਬਾਅਦ ਤਿੰਨ ਚਾਰ ਮੌੜ ਮੰਡੀ ਦੇ ਵਿਕਾਸ ਦਾ ਮੈਂ ਬਣਾਈ ਬੈਠਾ। ਇੱਕ ਤਾਂ ਸੀਵਰੇਜ ਦਾ, ਸੀਵਰੇਜ ਮਾਨਸਾ ਦਾ ਵੀ, ਮੌੜ ਦਾ ਵੀ। ਮੌੜ ਦੇ ਪੈਸੇ ਤਾਂ ਪਾਸ ਹੋਏ ਪਏ ਨੇ, ਕੋਡ ਕਰਕੇ ਰੁਕਿਆ ਪਿਆ, ਤੇ ਨਾਲ ਟਰੀਟਮੈਂਟ ਪਲਾਂਟ, ਨਾਲ ਤਲਵੰਡੀ ਦਾ ਸੀਵਰੇਜ, ਇਹ ਸਾਰੇ ਸ਼ਹਿਰਾਂ ਦੇ, ਕਿਉਂਕਿ ਸ਼ਹਿਰ ਵੱਧ ਗਏ ਇਹ, ਤੇ ਉਹ ਬਾਅਦ ਦੇ ਵਿੱਚ ਕਦੇ ਦੁਬਾਰਾ ਗੌਰ ਨਹੀਂ ਕੀਤੀ ਸਰਕਾਰਾਂ ਨੇ, ਤਾਂ ਫਿਰ ਉਹ ਓਵਰਫਲੋ ਹੋ ਗਏ, ਉਹ ਪੁਰਾਣੀਆਂ ਹੋ ਗਈਆਂ ਪਾਈਪਾਂ, ਮਾੜੀਆਂ ਮਾੜੀ ਕੁਆਲਿਟੀ ਦੀਆਂ ਪਾਈਪਾਂ ਸੀ। ਸੋ ਮਾਨਸਾ ਦਾ ਵੀ, ਮੌੜ ਦਾ ਵੀ ਸੀਵਰੇਜ ਦੀ ਜ਼ਿੰਮੇਵਾਰੀ ਚਾਰ ਤਰੀਕ ਤੋਂ ਬਾਅਦ ਮੇਰੀ ਹੈ, ਬਸ ਮੈਂ ਆਪ ਹੀ ਕਰ ਦੂੰਗਾ, ਮੇਰੇ ਤੇ ਛੱਡ ਦਿਓ। ਹੁਣ ਸਾਡੇ ਇੱਕ ਤੁਹਾਨੂੰ ਅੰਦਰਲੀ ਗੱਲ ਦੱਸਦਾ, ਗਾਹਾਂ ਨਾ ਗੱਲ ਕਰਿਓ, ਉਹ ਤੁਸੀਂ ਗਾਹਾਂ ਕਰ ਦਿੰਦੇ ਹੋ ਯਾਰ ਤੁਸੀਂ। ਇਹ ਕੁਝ ਅਫਸਰ ਜਿਹੜੇ ਨੇ ਪੰਜਾਬ ਸਰਕਾਰ ਵੱਲੋਂ ਹੁੰਦੇ ਨੇ, ਕਿਉਂਕਿ ਉਹਨਾਂ ਨੂੰ ਪ੍ਰੋਟੋਕਾਲ ਮਿਲਿਆ ਹੋਇਆ ਸਿਕਿਉਰਿਟੀ ਦਾ। ਕੁਝ ਅਫਸਰ ਸੁਖਬੀਰ ਬਾਦਲ ਨਾਲ ਲੱਗੇ ਹੋਏ ਆ ਪੰਜਾਬ ਵਾਲੇ, ਉਹ ਮੈਨੂੰ ਦੱਸ ਦਿੰਦੇ ਆ। ਮੈਂ ਕਿਹਾ ਕਿਵੇਂ ਆ ਹਾਲਾਤ? ਕਹਿੰਦਾ ਦੋਨੇ ਜੀ ਰੋ ਕੇ ਸੌਂਦੇ ਨੇ ਵੀ ਆਹ ਕੀ ਭਾਣਾ ਵਰਤ ਗਿਆ। ਸੋ ਵੀਰੋ, ਇੱਕ ਇੱਕ ਤਰੀਕ ਨੂੰ ਬਿਜਲੀ ਦੇ ਬਿੱਲ ਜ਼ੀਰੋ ਦੇਖ ਜਿਓ। ਜਦੋਂ ਮੈਂ ਤੁਹਾਡੇ ਬਿਜਲੀ ਦੇ ਬਿੱਲ ਜ਼ੀਰੋ ਕਰਤੇ ਤਾਂ ਧੰਨਵਾਦ ਕਰਨ ਵਾਸਤੇ ਤੁਸੀਂ ਇਹਨਾਂ ਦੋਨੇ ਪਾਰਟੀਆਂ ਨੂੰ ਜ਼ੀਰੋ ਨਹੀਂ ਕਰ ਸਕਦੇ? ਕਹਿ ਦੋ ਫਿਰ ਕਰਤਾ ਕੰਮ। ਫਿਰ ਮੌੜ ਵਾਲਿਆਂ ਵੱਲੋਂ ਹਾਂ ਹੀ ਸਮਝਾਂ ਨਹੀਂ, ਥੋੜੀ ਤਾਂ ਹਾਂ ਹਾਂ ਹੀ ਹੁੰਦੀ ਹੈ ਫਿਰ। ਤੁਸੀਂ ਤਾਂ ਖੜ ਗਏ ਜਿੱਥੇ ਖੜ ਗਏ ਫਿਰ। ਸੋ ਵੀਰੋ, ਦੋ ਨੰਬਰ ਮਸ਼ੀਨ ਦੇ ਉੱਤੇ ਦੋ ਨੰਬਰ ਤੇ ਬਟਨ ਹੈ, ਬਟਨ ਦੋ ਨੰਬਰ ਤੇ ਆਉਣਾ ਪਹਿਲੇ ਨੰਬਰ ਤੇ ਹੈ। ਆਪਦੇ ਯਾਰਾਂ ਦੋਸਤਾਂ ਤੋਂ, ਰਿਸ਼ਤੇਦਾਰਾਂ ਤੋਂ, ਸਾਰਿਆਂ ਤੋਂ ਵੋਟਾਂ ਪਵਾਉਣੀਆਂ ਨੇ। ਵੀਰੋ, ਇਹ ਨਾ ਕਿਤੇ ਇਹ ਨਾ ਕਿਤੇ ਕਹਿ ਦਿਓ ਕਿ ਯਾਰ ਸਾਡੇ ਪਿੰਡ ਭਗਵੰਤ ਮਾਨ ਨਹੀਂ ਆਇਆ, ਨਹੀਂ ਤਾਂ ਹੋ ਅਸੀਂ ਵੀ ਵੋਟ ਪਾਉਂਦੇ। ਵੀਰੋ, ਮੈਂ ਪਿੰਡ ਪਿੰਡ ਜਾ ਨਹੀਂ ਸਕਦਾ, ਮੇਰਾ ਸੁਨੇਹਾ ਜ਼ਰੂਰ ਪਹੁੰਚਾ ਦਿਓ ਕਿ ਮੈਂ ਤੁਹਾਡੇ ਕੋਲ ਹੀ ਆ। ਮੈਂ ਤਾਂ ਜਿੱਥੇ ਤੱਕ ਜਾ ਸਕਦਾ ਓਨਾ ਜਾ ਰਿਹਾ। ਨਾ ਮੈਂ ਗਰਮੀ ਦੀ ਪਰਵਾਹ ਕਰਦਾ, ਨਾ ਮੈਂ ਥੱਕਾਂ। ਆ ਹੁਣ ਬੁਢਲਾਡੇ ਜਾ ਕੇ ਆਇਆ, ਫਿਰ ਮਾਨਸਾ, ਹੁਣ ਇੱਥੇ ਤੋਂ ਤਲਵੰਡੀ, ਤਲਵੰਡੀ ਦਾ ਪੁੱਛੋ। ਕੱਲ੍ਹ ਨੂੰ ਜਾਊਂਗਾ ਫਿਲੌਰ, ਨਕੋਦਰ, ਜਲੰਧਰ ਕੈਂਟ, ਆਦਮਪੁਰ, ਪਰਸੋਂ ਨੂੰ ਜਾਊਂਗਾ ਉਧਰ ਆਪਣਾ ਮਾਝੇ 'ਚ। ਵੀਰੋ, ਮੈਂ ਨਹੀਂ ਥੱਕਦਾ ਕਿਉਂਕਿ ਤੁਸੀਂ ਪਿਆਰ ਹੀ ਇੰਨਾ ਦੇ ਰਹੇ ਹੋ। ਔਰ ਪਹਿਲੀ ਵਾਰ ਪਹਿਲੀ ਵਾਰ ਹੋਊਗਾ ਇਤਿਹਾਸ 'ਚ ਕਿ ਪੰਜਾਬ 'ਚ ਤੇਰਾਂ ਜ਼ੀਰੋ ਹੋ ਰਿਹਾ, ਤੇਰਾਂ ਜ਼ੀਰੋ। ਕਿੱਕਲੀ ਸੁਣ ਤਾਂ ਲਈ ਹੁਣ ਤੁਸੀਂ, ਦੁਬਾਰੇ ਦੁਬਾਰੇ ਕੀ ਸੁਣਨਾ ਹੁਣ? ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਕਿੱਕਲੀ ਕਲੀਰ ਦੀ ਬੁਰੀ ਹਾਲਤ ਸੁਖਬੀਰ ਦੀ, ਸਮਝ ਕੁਛ ਆਵੇ ਨਾ, ਵੋਟ ਕੋਈ ਥਿਆਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੀਟ ਫਸ ਗਈ ਬਠਿੰਡੇ ਤੋਂ। ਕੰਮ ਕੀਤੇ ਭਗਵੰਤ ਨੇ, ਸਾਡੀ ਪਾਰਟੀ ਦਾ ਅੰਤ ਨੇ, ਰਿਸ਼ਵਤਖੋਰਾਂ ਨੂੰ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ ਲੰਬੀ ਕਹਾਣੀ ਹੈ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਲੋਕ ਉਦੋਂ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦਲ ਸਾਹਿਬ ਜਿਉਂਦੇ ਸੀ। ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ, ਅਕਾਲੀ ਦਲ ਦੀ ਫੱਟੀ ਫਿਰ ਜੀਜੇ ਸਾਲੇ ਨੇ ਪੋਚੀ ਐ। ਮੇਰਾ ਸੁੱਕੀ ਜਾਵੇ ਖੂਨ ਵੇ, ਨਾਲੇ ਉੱਡੀ ਜਾਏ ਸਕੂਨ ਵੇ, ਜਿਉਂ ਜਿਉਂ ਨੇੜੇ ਆਈ ਜਾਵੇ ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਐ, ਘੁੱਗੀ ਛਿੱਤਰ ਨਾਲ ਕੁੱਟੀ ਐ, ਪਰ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਟੀ ਐ। ਲਿਆ ਚਾਰ ਤਰੀਕ ਤੋਂ ਬਾਅਦ ਬਾਦਲ ਪਰਿਵਾਰ ਦੀ ਰਾਜਨੀਤੀ ਚੋਂ ਪੱਕੀ ਛੁੱਟੀ ਐ। ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੌੜਾਂ ਦੇ ਸਾਰੇ ਭੈਣ ਭਰਾਵਾਂ ਨੂੰ, ਵੱਡਿਆਂ ਬਜ਼ੁਰਗਾਂ ਨੂੰ, ਸਾਰੇ ਤੁਸੀਂ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ ਬਹੁਤ ਉਤਸ਼ਾਹ ਨਾਲ ਸਵਾਗਤ ਕੀਤਾ ਹੈ। ਇੱਕ ਜੂਨ ਨੂੰ ਸਾਰੇ ਭੈਣ ਭਰਾਵਾਂ ਨੇ ਤਿਆਰ ਬਰ ਤਿਆਰ ਹੋ ਕੇ ਝਾੜੂ ਦਾ ਬਟਨ ਦਬਾ ਕੇ ਇਸ ਜ਼ੁਲਮ ਦੀ ਜੜ ਪੱਟਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।